ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ bhagwant mann। ਦੋਸਤੋ, ਰਾਜਨੀਤੀ ਦੇ ਵਿੱਚ ਜਿਸ ਵੇਲੇ ਅਸੀਂ ਆਏ, ਅਸੀਂ ਸਾਫ਼ ਸੁਥਰੀ ਰਾਜਨੀਤੀ, ਅਸੀਂ ਕਰਪਸ਼ਨ ਫਰੀ ਰਾਜਨੀਤੀ ਤੇ ਅਸੀਂ ਪਾਰਦਰਸ਼ਤਾ ਵਾਲੀ, ਟਰਾਂਸਪੇਰੈਂਸੀ ਵਾਲੀ ਜਿਹੜੀ ਰਾਜਨੀਤੀ ਹੈ ਉਹਦਾ ਵਾਅਦਾ ਵੀ ਕੀਤਾ ਸੀ ਤੇ ਦਾਅਵਾ ਵੀ ਕੀਤਾ ਸੀ। ਤੇ ਉਸੇ ਵਾਅਦੇ ਨੂੰ ਪੂਰਾ ਨਿਭਾਉਂਦੇ ਹੋਏ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੇ ਫੰਡਸ ਆਉਂਦੇ ਨੇ, ਐਮਪੀ ਲੈਡ ਫੰਡ ਕਹਿੰਦੇ ਨੇ, ਐਮਪੀ ਲੈਡ, ਲੈਡ ਦਾ ਮਤਲਬ ਹੈ ਲੋਕਲ ਏਰੀਆ ਡਿਵੈਲਪਮੈਂਟ ਫੰਡ ਹੈ। ਪੰਜ ਕਰੋੜ ਰੁਪਏ ਇੱਕ ਐਮਪੀ ਨੂੰ ਮਿਲਦਾ ਜੀ ਇੱਕ ਸਾਲ ਦੇ ਵਿੱਚ। ਢਾਈ ਢਾਈ ਕਰੋੜ ਦੀਆਂ ਦੋ ਕਿਸ਼ਤਾਂ ਆਉਂਦੀਆਂ ਨੇ। ਜਿਹੜੀ ਪਹਿਲੀ ਕਿਸ਼ਤ ਸੀ ਢਾਈ ਕਰੋੜ ਰੁਪਏ ਦੀ, ਉਹ ਜਿਹੜੀ ਹੈ ਸੰਗਰੂਰ ਤੇ ਬਰਨਾਲਾ ਜ਼ਿਲ੍ਹੇ, ਦੋ ਜ਼ਿਲ੍ਹੇ ਪੈਂਦੇ ਨੇ ਜੀ ਸੰਗਰੂਰ lok sabha ਹਲਕੇ 'ਚ, ਤੇ ਉਹਦੀ ਮੈਂ ਡਿਟੇਲ ਤੁਹਾਨੂੰ ਸਾਰੀ ਦੇ ਦਿੱਤੀ ਹੈ। ਡਿਟੇਲ ਤੁਸੀਂ ਦੇਖ ਸਕਦੇ ਹੋ ਕਿ ਢਾਈ ਕਰੋੜ ਰੁਪਈਆ ਜਿਹੜਾ ਉਹ ਅਸੀਂ ਲੋਕਾਂ ਦੇ ਉੱਤੇ ਜਿਹੜਾ ਉਹ ਵਰਤ ਲਿਆ, ਜਿੱਥੇ ਲੋਕਾਂ ਨੇ ਕਿਹਾ ਉੱਥੇ ਪੈਸੇ ਦਿੱਤੇ ਨੇ, ਜਿੱਥੇ ਪਬਲਿਕ ਨੇ ਕਿਹਾ। ਕਿਉਂਕਿ ਜਿਹੜਾ ਹਰੇ ਰੰਗ ਦਾ ਪੈਨ ਹੈ, ਜਿਹੜੇ ਪੈਨ ਨਾਲ ਮੈਂ ਚੈੱਕ ਤੇ ਸਾਈਨ ਕਰਦਾ, ਉਹ ਪੈਨ ਮੈਨੂੰ ਕਿਹਨੇ ਦਿੱਤਾ? ਪਬਲਿਕ ਨੇ। ਤੇ ਜੇ ਪਬਲਿਕ ਨੇ ਉਹ ਪੈਨ ਦਿੱਤਾ ਤਾਂ ਫਿਰ ਉਹ ਪੈਨ ਦੀ ਮਾਲਕ ਵੀ ਪਬਲਿਕ ਹੀ ਹੈ। ਜਿੱਥੇ ਲੋਕ ਕਹਿਣਗੇ ਪੈਨ ਚੱਲੂਗਾ, ਜਿੱਥੇ ਲੋਕ ਨਹੀਂ ਕਹਿਣਗੇ ਉੱਥੇ ਪੈਨ ਨਹੀਂ ਚੱਲੂਗਾ। ਹੁਣ ਤੱਕ ਅਸੀਂ ਦੋ ਕਰੋੜ ਚੁਰੰਜਾ ਲੱਖ ਅੱਠ ਸੌ ਚੌਂਤੀ ਰੁਪਈਏ ਦੀਆਂ ਗ੍ਰਾਂਟਾਂ ਜਿਹੜੀਆਂ ਨੇ ਉਹ ਜਾਰੀ ਕਰ ਚੁੱਕੇ ਹਾਂ, ਕਿਉਂਕਿ ਪਿਛਲੇ ਐਮਪੀ ਜਿਹੜੇ ਬਜਿੰਦਰ ਸਿੰਗਲਾ ਜੀ ਸੀ, ਉਹਨਾਂ ਦਾ ਜਿਹੜਾ ਚਾਰ ਕਰੋੜ ਅੱਸੀ ਲੱਖ ਦੇ ਕਰੀਬ ਬਕਾਇਆ ਫੰਡ ਪਿਆ ਸੀ, ਜਿਹੜਾ ਨਹੀਂ ਵੰਡਿਆ ਗਿਆ, ਉਹਨਾਂ ਤੋਂ ਨਹੀਂ ਵੰਡਿਆ, ਤਾਂ ਫਿਰ ਉਹ ਵੀ ਜਿਹੜਾ ਉਹ ਮੌਜੂਦਾ ਐਮਪੀ ਦੇ ਖਾਤੇ 'ਚ ਆ ਜਾਂਦਾ ਜੇ ਉਹ ਵਰਤਣਾ ਚਾਹੇ ਤਾਂ। ਸੋ ਉਹਦੇ ਵਿੱਚ ਡਿਟੇਲ ਮੈਂ, ਵੈਸੇ ਤਾਂ ਸਾਡੇ ਕੋਲ ਸਾਰੀ ਡਿਟੇਲ ਪਈ ਹੈ ਕਿਹੜੇ ਪਿੰਡ ਨੂੰ ਕਿੰਨੇ ਪੈਸੇ ਗਏ ਨੇ ਤੇ ਕਿਹੜੇ ਕੰਮ ਲਈ ਗਏ ਨੇ। ਤੇ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਹੁਣ ਕਿ ਉਹਨਾਂ ਪੈਸਿਆਂ ਦਾ ਸਹੀ ਇਸਤੇਮਾਲ ਹੋਵੇ ਲੋਕਾਂ ਦੇ ਸਹਿਯੋਗ ਨਾਲ, ਕਿ ਉਹ ਕੋਈ ਮਾੜਾ ਮਟੀਰੀਅਲ ਨਾ ਲੱਗ ਜੇ। ਜੇ ਗਲੀਆਂ ਨਾਲੀਆਂ ਵਾਸਤੇ ਪੈਸੇ ਗਏ ਨੇ ਤਾਂ ਇਹ ਨਾ ਹੋਵੇ ਕਿ ਮਾੜੀਆਂ ਇੱਟਾਂ ਲੱਗ ਗਈਆਂ ਤੇ ਫਿਰ ਗਲੀਆਂ ਨਾਲੀਆਂ ਛੇ ਮਹੀਨੇ ਬਾਅਦ ਟੁੱਟੀਆਂ ਪਈਆਂ ਨੇ। ਸੋ ਇਹਦੇ ਲਈ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸਹਿਯੋਗ ਰੱਖਣਾ ਪਊਗਾ। ਅਸੀਂ ਉਹਨਾਂ ਦਾ ਸਾਥ ਦੇਵਾਂਗੇ ਕਿ ਜੇ ਕੋਈ ਠੇਕੇਦਾਰ ਮਾੜੀ ਇੱਟ ਲਾਉਂਦਾ ਜਾਂ ਮਾੜਾ ਮਟੀਰੀਅਲ ਲਾਉਂਦਾ ਤਾਂ ਸਾਨੂੰ ਦੱਸੋ, ਤਾਂ ਅਸੀਂ ਉਸ ਠੇਕੇਦਾਰ ਦਾ ਜਿਹੜਾ ਟੈਂਡਰ ਹੈ ਜਾਂ ਜੋ ਵੀ ਉਹਦਾ ਐਗਰੀਮੈਂਟ ਹੈ ਉਹ ਕੈਂਸਲ ਵੀ ਕਰ ਸਕਦੇ ਹਾਂ। ਤੇ ਮੈਂ ਥੋੜ੍ਹੀ ਜਿਹੀ ਡਿਟੇਲ ਦੇਣੀ ਚਾਹੁੰਦਾ ਜਿਹਦੇ ਵਿੱਚ ਕਿ ਪੈਸਾ ਜਿਹੜਾ ਕਿੱਥੇ ਕਿੱਥੇ ਗਿਆ, ਜਿਹਦੇ ਵਿੱਚ ਸਟਰੀਟ ਲਾਈਟਾਂ, ਸੋਲਰ ਲਾਈਟਾਂ ਜਿਹੜੀਆਂ ਅੱਜ ਕੱਲ੍ਹ ਬੜਾ ਅੱਛਾ ਇੱਕ ਸਿਸਟਮ ਆਇਆ ਕਿ ਸੋਲਰ ਲਾਈਟਾਂ ਜਿਹੜੀਆਂ ਲੱਗਦੀਆਂ ਨੇ ਸਟਰੀਟ ਲਾਈਟਾਂ ਦੇ ਰੂਪ 'ਚ ਪਿੰਡਾਂ ਦੇ ਵਿੱਚ, ਬਹੁਤ ਸਾਰੇ ਪਿੰਡਾਂ ਨੇ ਮੰਗੀਆਂ ਸੀ। ਟੋਟਲ ਪੰਜ ਸੌ ਅਠਵੰਜਾ ਅਸੀਂ ਜਿਹੜੀਆਂ ਸੋਲਰ ਲਾਈਟਾਂ ਦਾ ਜਿਹੜੇ ਆ ਉਹਦੇ ਵਾਸਤੇ ਪੈਸੇ ਦਿੱਤੇ ਨੇ। ਤੇ ਐਂਬੂਲੈਂਸਸ ਵੱਖ-ਵੱਖ ਹਸਪਤਾਲਾਂ ਨੂੰ ਜਾਂ ਦੋ ਤਿੰਨ ਕਲੱਬਾਂ ਨੂੰ ਐਂਬੂਲੈਂਸ ਗਈਆਂ ਨੇ। ਉਹਨਾਂ ਨੇ ਮੰਗ ਕੀਤੀ ਕਿ ਸਾਡੇ ਕੋਲ ਐਂਬੂਲੈਂਸ, ਅਸੀਂ ਟੇਕ ਕੇਅਰ ਕਰਾਂਗੇ ਉਹਨਾਂ ਐਂਬੂਲੈਂਸਸ ਦੀ, ਡਰਾਈਵਰ ਵੀ ਰੱਖਾਂਗੇ। ਨੌ ਐਂਬੂਲੈਂਸਸ ਗਈਆਂ ਨੇ। ਤੇ ਵਾਟਰ ਕੂਲਰ ਜਿਹੜੇ ਨੇ ਉਹ ਨੌ ਨੇ। ਤੇ ਆਰ ਓ ਜਿਹੜਾ ਬਹੁਤ ਸਾਰੇ ਪਿੰਡਾਂ ਦੀ ਮੰਗ ਹੈ ਕਿ ਸਾਡੇ ਪਿੰਡ ਆਰ ਓ ਵਾਲਾ ਪਾਣੀ ਜਿਹੜਾ, ਕਿਉਂਕਿ ਅੱਜ ਅੱਜ ਕੱਲ੍ਹ ਪੰਜਾਬ ਦਾ ਪਾਣੀ ਜਿਹੜਾ ਉਹ ਬਹੁਤ ਪੀਣ ਯੋਗ ਨਹੀਂ ਰਿਹਾ ਤੇ ਆਰ ਓ ਨਾਲ ਫਿਲਟਰ ਹੋ ਕੇ ਪਾਣੀ ਪੀਣ ਯੋਗ ਬਣ ਜਾਂਦਾ। ਆਰ ਓ ਗਏ ਨੇ ਜੀ ਪਚਵੰਜਾ, ਪਚਵੰਜਾ।
ਸਤਾਰਾਂ ਧਰਮਸ਼ਾਲਾ ਵਾਸਤੇ ਪੈਸੇ ਜਿਹੜੇ ਨੇ ਉਹ ਉਹਨਾਂ ਨੇ ਡਿਮਾਂਡ ਕੀਤੀ ਲੋਕਾਂ ਨੇ, ਸਤਾਰਾਂ ਧਰਮਸ਼ਾਲਾ ਨੂੰ ਪੈਸੇ ਦਿੱਤੇ ਗਏ ਨੇ। ਸਕੂਲਾਂ ਦੀਆਂ ਇਮਾਰਤਾਂ ਦੀ ਚਾਰ ਦੀਵਾਰੀ, ਕਿਸੇ ਦਾ ਕਮਰਾ, ਉਹਦੇ ਵਾਸਤੇ ਅਠਾਈ ਜਿਹੜੇ ਪਿੰਡਾਂ ਨੂੰ ਗਿਆ, ਅਠਾਈ ਸਕੂਲਾਂ ਨੂੰ ਜਿਹੜਾ ਫੰਡ ਗਿਆ। ਇੱਕ ਲਾਇਬ੍ਰੇਰੀ ਰਣਵੀਰ ਕਾਲਜ ਸੰਗਰੂਰ ਦੀ, ਉਹਦੇ ਵਾਸਤੇ ਕੰਪਿਊਟਰਾਂ ਵਾਸਤੇ ਜਿਹੜੇ ਪੈਸੇ ਗਏ ਨੇ ਤੇ ਉਹਨਾਂ ਦੀ ਬਿਲਡਿੰਗ ਵਾਸਤੇ ਪੈਸੇ ਗਏ ਨੇ। ਤੇ ਇਹਦੇ ਵਿੱਚ ਸਟੇਡੀਅਮ ਹੈ, ਇੱਕ ਸਟੇਡੀਅਮ ਵਾਸਤੇ ਪੈਸੇ ਗਏ ਨੇ। ਤੇ ਜਿੰਮ ਦੇ ਜਿਹੜੇ ਸਮਾਨ ਨੇ, ਜਿੰਮ ਦੀ ਜਿਹੜੀ ਬਣੀ ਬਣਾਈ ਕਿੱਟ ਜਿਹੜੀ ਹੈ ਉਹ ਅਸੀਂ ਸਪੋਰਟਸ ਅਫਸਰ ਤੋਂ ਲੈ ਕੇ ਜਿਹੜੀ ਨੌਜਵਾਨ ਮੁੰਡੇ ਜਿਹੜੇ ਖੇਡਾਂ ਵੱਲ ਜਾਣਾ ਚਾਹੁੰਦੇ ਨੇ ਜਾਂ ਜਿੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਜਿੰਮ ਹੈਗੇ ਨੇ ਜੀ ਵੀਹ ਵੀਹ ਜਿੰਮਾਂ ਵਾਸਤੇ ਪੈਸੇ ਗਏ ਨੇ। ਤੇ ਇਸ ਬੈਂਚ ਨੇ ਜੀ, ਸਿਟਿੰਗ ਬੈਂਚ school 'ਚ ਤੇ ਰੇਲਵੇ ਸਟੇਸ਼ਨਾਂ ਤੇ, ਉਹ ਬੈਂਚਾਂ ਵਾਸਤੇ ਸਕੂਲਾਂ ਵਾਸਤੇ ਚਾਲੀ ਬੈਂਚ ਨੇ ਬੱਚਿਆਂ ਦੇ ਬੈਠਣ ਵਾਸਤੇ, ਤੇ ਰੇਲਵੇ ਸਟੇਸ਼ਨਾਂ ਵਾਸਤੇ ਵੀ ਸਵਾ ਲੱਖ ਰੁਪਈਆ ਬੈਂਚਾਂ ਦਾ ਗਿਆ ਕਿ ਜਿਹੜੇ ਰੇਲਵੇ ਦੇ ਜਿਹੜੇ ਇੱਕ ਪ੍ਰੋਪਰ ਬੈਂਚ ਹੁੰਦੇ ਨੇ ਜਿਹੜੇ ਲੋਹੇ ਦੇ, ਉਹ ਉੱਥੇ ਉਹ ਲਾਏ ਜਾਣਗੇ। ਸੋ ਵੈਸੇ ਜਿਵੇਂ ਸਮਰਸੀਬਲ ਮੋਟਰਾਂ ਦੋ ਨੇ, ਜਾਂ ਫਿਰ ਤੁਸੀਂ ਕਹ ਲਓ ਪਾਰਕ ਵਾਸਤੇ ਇੱਕ ਪਾਰਕ ਵਾਸਤੇ ਵੀ ਪੈਸੇ ਲਏ ਨੇ ਕਿ ਕਿਸੇ ਪਿੰਡ ਨੇ ਪਾਰਕ ਬਣਾਇਆ। ਸੋ ਦੋਸਤੋ, ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪਬਲਿਕ ਦਾ ਪੈਸਾ ਹੈ ਔਰ ਪਬਲਿਕ ਨੂੰ ਪੁੱਛ ਕੇ ਹੀ ਖਰਚ ਹੋਊਗਾ। ਤੇ ਜਦੋਂ ਵੀ ਅਗਲੀ ਕਿਸ਼ਤ ਆ ਗਈ ਹੁਣ, ਕਿਉਂਕਿ ਜਦੋਂ ਪਹਿਲੀ ਕਿਸ਼ਤ ਖਤਮ ਹੋ ਜਾਂਦੀ ਤਾਂ ਅਗਲੀ ਕਿਸ਼ਤ ਆਉਂਦੀ ਹੈ, ਅਗਲੀ ਕਿਸ਼ਤ ਆ ਗਈ ਤਾਂ ਫੇਰ ਇਸੇ ਤਰ੍ਹਾਂ ਜਿਹੜਾ ਲੋਕਾਂ ਨੂੰ ਪੁੱਛ-ਪੁੱਛ ਕੇ ਜਿਹੜਾ ਪੈਸਾ ਉਹਨਾਂ ਦੀ ਮਰਜ਼ੀ ਮੁਤਾਬਕ ਖਰਚ ਕਰ ਦਿੱਤਾ ਜਾਊਗਾ। ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਜੋ ਮੇਰੇ ਤੇ ਤੁਸੀਂ ਉਮੀਦਾਂ ਕੀਤੀਆਂ ਨੇ, ਜੋ ਮੇਰੇ ਤੇ ਤੁਸੀਂ ਆਸਾਂ ਲਾਈਆਂ ਨੇ, ਮੈਂ ਕੋਸ਼ਿਸ਼ ਕਰ ਰਿਹਾ ਦਿਨ ਰਾਤ ਇੱਕ ਕਰਕੇ ਕਿ ਮੈਂ ਉਹਨਾਂ ਆਸਾਂ ਤੇ ਪੂਰਾ ਉਤਰਦਾ ਰਹਾਂ। ਤੇ ਮੈਂ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਹਿਸਾਬ ਕਿਤਾਬ ਪੈਸੇ ਪੈਸੇ ਦਾ ਉਹ ਲੋਕਾਂ ਨੂੰ ਦਿੰਦਾ ਰਹੂੰਗਾ। ਜੇ ਕੋਈ ਸੁਜੈਸ਼ਨਸ ਜਾਂ ਕੋਈ ਤੁਸੀਂ ਮੈਨੂੰ ਕੋਈ ਸਲਾਹ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਐਨੀ ਟਾਈਮ ਜਿਹੜਾ ਥੱਲੇ ਈ ਇਸ video ਤੋਂ ਬਾਅਦ ਜਿਹੜੀ ਈਮੇਲ ਆਈਡੀ ਜਿਹੜੀ ਹੈਗੀ ਆ ਉਹਦੇ ਤੇ, ਜਾਂ ਫਿਰ ਫੇਸਬੁੱਕ ਤੇ ਜਾਂ YouTube ਤੇ ਤੁਸੀਂ ਮੈਸੇਜ ਦੇ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ। ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਉਮੀਦ ਤੇ ਦੁਨੀਆ ਖੜੀ ਹੈ। ਸਾਨੂੰ ਉਮੀਦ ਹੈ ਕਿ ਪੰਜਾਬ ਜਿਹੜਾ ਉਹਨੂੰ ਦੁਬਾਰਾ ਪੰਜਾਬ ਬਣਾਉਣ ਵਾਸਤੇ ਤੁਹਾਡਾ ਸਹਿਯੋਗ ਮਿਲਦਾ ਰਹੂਗਾ ਤੇ ਆਪਾਂ ਸਾਰੇ ਇਕੱਠੇ ਹੋ ਕੇ ਇਸ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾ ਲਾਂਗੇ। ਇਨਕਲਾਬ ਜਿੰਦਾਬਾਦ। ਠੀਕ ਹੈ।